ਹਾਂਜੀ, ਅੱਜ ਦੇ ਸੂਟ ਹੋਣਗੇ ਬਹੁਤ ਹੀ ਪਿਆਰੇ ਹੈਵੀ ਸੂਟ ਆਪਾਂ ਐਡ ਕੀਤੇ ਹੋਏ ਨੇ। ਵੀਡੀਓ ਨੂੰ ਤੁਸੀਂ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਜਿਹੜੇ ਸੂਟ ਰਹਿਣਗੇ, ਜਾਰਜਟ ਟਿਸ਼ੂ ਦਾ ਸੂਟ ਹੋਏਗਾ। ਪਰ ਮੀਟਰ ਦੇ ਅਕੋਰਡਿੰਗ ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਦੁਪੱਟਾ ਵੀ ਇਸ ਦਾ ਜਾਰਜਟ ਟਿਸ਼ੂ ਦਾ ਹੀ ਹੋਏਗਾ। ਦੁਪੱਟੇ ਦਾ ਵੀ ਪ੍ਰਾਈਸ ਅਲੱਗ ਤੋਂ ਰਹੇਗਾ। ਪ੍ਰਾਈਸ ਉੱਪਰ ਆਪਾਂ ਸਾਰੇ ਸੂਟਾਂ ਦਾ ਮੈਂਸ਼ਨ ਕੀਤਾ ਹੋਇਆ। ਅਗਲੇ ਜਿਹੜੇ ਸੂਟ ਹੋਣਗੇ, ਵਿਸਕੋਸ ਜਾਰਜਟ ਦਾ ਸੂਟ ਰਹੇਗਾ। ਪਰਲ ਵਰਕ ਦਾ ਕੰਮ ਬਹੁਤ ਹੀ ਪਿਆਰਾ ਇਸ ਦੇ ਉੱਪਰ ਕੀਤਾ ਗਿਆ। ਬਾਟਮ ਤੇ ਵੀ ਵਰਕ ਕੀਤਾ ਗਿਆ। ਪ੍ਰਾਈਸ ਇਹਨਾਂ ਦਾ ਪਰ ਮੀਟਰ ਦੇ ਹਿਸਾਬ ਨਾਲ ਮੈਂਸ਼ਨ ਕੀਤਾ ਹੋਇਆ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਆਰਡਰ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਤੁਸੀਂ ਭੇਜ ਕੇ ਇਹਨਾਂ ਵਿੱਚੋਂ ਕੋਈ ਵੀ ਸੂਟ ਇਹਨਾਂ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਤੁਹਾਨੂੰ ਵਿਸਕੋਸ ਔਰਗੈਂਜ਼ਾ ਦਾ ਪ੍ਰਿੰਟਡ ਸੂਟ ਹੋਏਗਾ। ਇੰਬਰੋਇਡਰੀ ਇਸ ਦੇ ਉੱਪਰ ਵੀ ਬਹੁਤ ਹੀ ਪਿਆਰੀ ਕੀਤੀ ਗਈ ਹੈ। ਪ੍ਰਾਈਸ ਆਪਾਂ ਇਹਨਾਂ ਦਾ ਵੀ ਪਰ ਮੀਟਰ ਦੇ ਹਿਸਾਬ ਨਾਲ ਮੈਂਸ਼ਨ ਕੀਤਾ ਹੋਇਆ। ਕਲਰ ਆਪਸ਼ਨ ਇਹਦੇ ਵਿੱਚ ਵੀ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਅਗਲਾ ਜਿਹੜਾ ਸੂਟ ਹੋਏਗਾ, ਜਿਮੀ ਚੂ ਸ਼ਿਮਰ ਦਾ ਸੂਟ ਰਹੇਗਾ। ਇੰਬਰੋਇਡਰੀ ਬਹੁਤ ਹੀ ਪਿਆਰੀ ਇਸ ਦੇ ਉੱਪਰ ਕੀਤੀ ਗਈ। ਬਾਟਮ ਪਲੇਨ ਰਹੇਗੀ ਕਰੇਪ ਦੀ। ਦੁਪੱਟਾ ਵੀ ਇਸ ਦਾ ਜਿਮੀ ਚੂ ਸ਼ਿਮਰ ਦਾ ਹੀ ਰਹੇਗਾ। ਦੁਪੱਟੇ ਤੇ ਵੀ ਇੰਬਰੋਇਡਰੀ ਕੀਤੀ ਗਈ ਹੈ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਤੁਹਾਨੂੰ ਕਰੇਪ ਸਿਲਕ ਦਾ ਆਲ ਓਵਰ ਸੂਟ ਮਿਲ ਜਾਏਗਾ। ਚਿਨੌਨ ਦਾ ਇਸ ਦੇ ਉੱਪਰ ਦੁਪੱਟਾ ਰਹੇਗਾ। ਸਲੀਵਸ ਤੇ ਵਰਕ ਕੀਤਾ ਹੋਇਆ ਮਿਲ ਜਾਏਗਾ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਪੇਮੈਂਟ ਜਿਹੜੀ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਇਹਨਾਂ ਸਾਰੇ ਸੂਟਾਂ ਦੀ ਆਲ ਇੰਡੀਆ ਫ੍ਰੀ ਹੋਏਗੀ।